ਅਹ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ। ਕੌਣ?
ਅਹ ਮੈਂ ਜੀ ਕੰਮ ਵਾਸਤੇ ਆਈ ਆ, ਮੈਨੂੰ ਕੰਮ ਦੀ ਦੱਸ ਪਈ ਸੀ।
ਤੂੰ ਗਲਤ ਆ ਗਈ ਭੈਣੇ।
ਕੁੜੇ ਉਰੇ ਲਿਆ, ਕੌਣ ਹੈ?
ਹਾਂਜੀ ਹਾਂਜੀ, ਲੈ ਕੇ ਆਈ। ਇੱਥੇ ਤਾਂ ਨਾ ਕੰਮ ਵਾਲੀਆਂ ਹੈਗੀਆਂ ਨੇ ਦੋ ਤਿੰਨ, ਕੰਮ ਦੀ ਲੋੜ ਹੈ ਨਹੀਂ।
ਇਹ ਸਰਦਾਰਾਂ ਦਾ ਘਰ ਨਹੀਂ ਹੈਗਾ ਜੀ?
ਹਾਂ ਹਾਂ, ਘਰ ਤਾਂ ਸਰਦਾਰਾਂ ਦੀ ਹੈ।
ਮੈਨੂੰ ਨਾ ਜੀ ਇਹੀ ਘਰ ਦੀ ਦੱਸ ਪਾਈ ਹੈਗੀ।
ਚਲੋ ਕੋਈ ਨਾ, ਗੱਲ ਕਰ ਲਓ, ਆਜੋ ਗਾਹਾਂ ਆਜੋ। ਆ ਦੇਖਿਓ ਜੀ।
ਅਹ ਸਤਿ ਸ਼੍ਰੀ ਅਕਾਲ ਸਰਦਾਰਨੀ ਜੀ।
ਸਤਿ ਸ੍ਰੀ ਅਕਾਲ। ਕੌਣ ਹੈ ਕੁੜੇ ਤੂੰ?
ਅਹ ਮੈਂ ਨਾ ਜੀ ਘਰਾਂ ਦੇ ਵਿੱਚ ਕੰਮ ਕਰਦੀ ਹੈਗੀ। ਮੈਨੂੰ ਨਾ ਵੀ ਕਿਹਾ ਗਿਆ ਸੀ ਵੀ ਸਰਦਾਰਾਂ ਦੇ ਘਰੇ ਚੱਲ ਜਿਓ, ਮੈਂ ਤਾਂ ਕਰਕੇ ਇੱਥੇ ਆਈ ਹਾਂ।
ਅੱਛਾ ਅੱਛਾ, ਸਾਡੇ ਤਾਂ ਕੰਮ ਵਾਲੀ ਲੱਗੀ ਹੋਈ ਹੈ, ਇੱਕ ਇਹਨੂੰ ਰੱਖਿਆ ਹੋਇਆ ਹੈ, ਇੱਕ ਮੇਰੀ ਨੂੰਹ ਕਰ ਲੈਂਦੀ ਹੈ ਕੰਮ ਧੰਦਾ। ਸਾਨੂੰ ਤਾਂ ਲੋੜ ਨਹੀਂ।
ਮੈਂ ਤਾਂ ਜੀ ਇਹਨੂੰ ਇਹ ਗੱਲ ਪਹਿਲਾਂ ਹੀ ਕਹਿਤੀ ਤੀ, ਮੈਂ ਕਿਹਾ ਸਾਨੂੰ ਤਾਂ ਕੰਮ ਵਾਲੀ ਦੀ ਲੋੜ ਹੈ ਨਹੀਂ, ਇਸ ਤਾਂ ਹੈਗੀਆਂ ਉਰੇ ਦੋ ਤਿੰਨ ਜਾਣੀਆਂ ਵਾਧੂ।
ਹਾਂ,
ਇਹ ਕਹਿੰਦੀ ਦਸ ਪਈ ਹੈ, ਹੁਣ ਦਸ ਇਹਨੂੰ ਕਿਹਨੇ ਪਾਤੀ ਇਹ ਜੀ?
ਮੈਂ ਨਾ ਜੀ ਨਾਲ ਦੇ ਪਿੰਡ ਵੀ ਗਈ ਸੀਗੀ, ਮੈਨੂੰ ਉੱਥੇ ਵੀ ਨਹੀਂ ਕੰਮ ਮਿਲਿਆ। ਮੇਰਾ ਨਾ ਡੈਡੀ ਬੜਾ ਬਿਮਾਰ ਰਹਿੰਦਾ ਗਾ, ਸਾਡੇ ਤੋਂ ਤਾਂ ਉਹਦੀਆਂ ਦਵਾਈਆਂ ਵੀ ਨਹੀਂ ਪੂਰੀਆਂ ਹੁੰਦੀਆਂ, ਨਾ ਹੀ ਕੋਈ ਕੰਮ ਆਗਾ।
ਅੱਛਾ,
ਤੋਂ ਠੰਡ ਆਉਂਦੀ ਜਾਂਦੀ ਆ। ਮੈਂ ਤਾਂ ਹੱਥ ਜੋੜ ਕੇ ਤੁਹਾਨੂੰ ਬੇਨਤੀ ਕਰਦੀ ਹਾਂ, ਮੈਨੂੰ ਛੋਟਾ ਮੋਟਾ ਕੰਮ ਦੇ ਦਿਓ, ਕੋਈ ਮਰਜ਼ੀ ਦੇ ਦਿਓ, ਮੈਂ ਨਾ ਮੇਰੇ ਡੈਡੀ ਦੀ ਦਵਾਈ ਲੈ ਲਿਆ ਕਰੂੰਗੀ, ਪਲੀਜ਼।
ਭੈਣੇ ਮੇਰੀ ਗੱਲ ਸੁਣ, ਅਸੀਂ ਤਾਂ ਪਹਿਲਾਂ ਹੀ ਕੰਮ ਪਿੱਛੇ ਲੜਾਈਆਂ ਹੋਈ ਜਾਂਦੀਆਂ ਨੇ ਹੈ, ਅਸੀਂ ਹੋਰ ਰੱਖ ਕੇ ਕਿਸੇ ਨੂੰ ਕੀ ਕਰਨਾ?
ਭੈਣੇ ਤੂੰ ਤਾਂ ਸਮਝ, ਮੇਰਾ ਨਾ ਡੈਡੀ ਵਿਚਾਰਾ ਕੱਲ ਦਵਾਈ ਲੈਣ ਗਿਆ ਸੀਗਾ।
ਨਹੀਂ ਉਹ ਉਹ ਗੱਲ ਵੱਖਰੀ ਐ, ਇੱਥੇ ਤਾਂ ਕੰਮ ਥੋੜਾ ਤੀਵੀਆਂ ਜ਼ਿਆਦੇ ਨੇ ਇਸ ਘਰੇ, ਇਸ ਤਾਂ ਚਾਰ ਪੰਜ ਪਹਿਲੀ ਹੈਗੀਆਂ ਹਨਾ ਜੀ।
ਸਹੀ ਗੱਲ।
ਤੁਸੀਂ ਕਿਤੇ ਹੋਰ ਪੁੱਛ ਦੋ ਮੈਨੂੰ, ਪਰ ਮੈਂ ਸੁਣਿਆ ਸਰਦਾਰਾਂ ਦੇ ਦਿਲ ਤਾਂ ਬਹੁਤ ਵੱਡੇ ਹੁੰਦੇ ਨੇਗੇ। ਤੁਹਾਨੂੰ ਜੇ ਮੈਨੂੰ ਥੋੜੀ ਜਿਹੀ ਤਨਖਾਹ ਦੇ ਦੋਗੇ, ਤੁਹਾਨੂੰ ਕੋਈ ਫਰਕ ਨਹੀਂ ਪੈਣ ਲੱਗਿਆ।
ਵੈਸੇ ਤਾਂ ਤੂੰ ਪੜ੍ਹੀ ਲਿਖੀ ਲੱਗਦੀ ਆ, ਕੋਈ ਪ੍ਰਾਈਵੇਟ ਜੌਬ ਵੀ ਕਰ ਲੈ, ਕੋਈ ਜ਼ਰੂਰੀ ਲੋਕਾਂ ਦੇ ਘਰੇ ਕੰਮ ਕਰਨਾ?
ਭੈਣੇ ਗਰੀਬਾਂ ਨੂੰ ਤਾਂ ਨੌਕਰੀ ਤੇ ਵੀ ਨਹੀਂ ਰੱਖਦਾ ਕੋਈ। ਮੈਂ ਤਾਂ ਘਰਾਂ 'ਚ ਟਾਈਮ ਪਾਸ ਕਰਦੀ ਹਾਂ ਕੰਮ ਕਰਕੇ ਬਸ। ਸਰਦਾਰਨੀ ਜੀ
ਮੇਰੀ ਗੱਲ ਸੁਣੋ ਜੀ, ਐਵੇਂ ਨਹੀਂ ਕਿਸੇ ਤੇ ਯਕੀਨ ਕਰਿਆ ਕਰਦੇ, ਇਹਦੇ ਵਰਗੀਆਂ ਦਿਨੇ ਤਾਂ ਭੇਤ ਲੈ ਜਾਂਦੀਆਂ ਨੇ, ਰਾਤ ਨੂੰ ਆ ਕੇ ਚੋਰ ਠੱਗੀ ਕਰਕੇ ਪਾਰ ਜਾਂਦੀਆਂ ਨੇ।
ਹਾਂ ਚਲ, ਜੇ ਘਰੇ ਕੋਈ ਨੌਕਰਾਣੀ ਨਾ ਰੱਖੀ ਹੁੰਦੀ ਤਾਂ ਮੈਂ ਤੈਨੂੰ ਰੱਖ ਵੀ ਲੈਂਦੀ ਕੰਮ ਤੇ, ਹੁਣ ਸਾਡੇ ਤਾਂ ਪਹਿਲੀ ਰੱਖੀਆਂ ਹੋਈਆਂ। ਲੈ ਰੋਂਦੀ ਕਿਉਂ ਐ?
ਚੱਲ ਰੋ ਨਾ ਭੈਣੇ, ਕੋਈ ਗੱਲ ਨਹੀਂ ਹੈ, ਮਾੜੇ ਦਿਨ ਤਾਂ ਸਭ ਤੇ ਆਉਂਦੇ ਹੁੰਦੇ ਆ, ਪਰ ਰੱਬ ਕੋਈ ਗੱਲ ਨਹੀਂ ਤੇਰੀ ਵੀ ਸੁਣੂਗਾ ਹੈ। ਕੋਈ ਗੱਲ ਨਹੀਂ, ਕੰਮ ਮਿਲ ਜੂਗਾ, ਪਰ ਸੱਚੀ ਇੱਥੇ ਲੋੜ ਨਹੀਂ ਹੈਗੀ ਕੰਮ ਦੀ। ਨਹੀਂ ਅਸੀਂ ਕਦੇ ਵੀ ਤੇਰੇ ਨਾਲ ਏਦਾਂ ਨਹੀਂ ਕਰਦੇ ਸੀਗੇ।
ਕੋਈ ਨਾ, ਮੇਰੀ ਗੱਲ ਸੁਣ, ਸਾਰਾ ਪਿੰਡ ਹੈ, ਕਿਸੇ ਨਾ ਕਿਸੇ ਦੇ ਘਰੇ ਤਾਂ ਕੰਮ ਮਿਲੂਗਾ।
ਮੈਂ ਤਾਂ ਨਾ
ਤੂੰ ਹੋਰ ਇੱਕ ਦੋ ਘਰਾਂ ਦੇ ਜਾ, ਕੋਈ ਨਾ ਕੋਈ ਤਾਂ ਤੈਨੂੰ ਕੰਮ ਦੇ ਹੀ ਦੇਊਗਾ।
ਮੈਂ ਤਾਂ ਜੀ ਬਹੁਤ ਵੱਡੀ ਆਸ ਲੈ ਕੇ ਆਈ ਸੀ। ਸਾਰੇ ਕਹਿੰਦੇ ਸੀਗੇ ਪੱਕਾ ਤੈਨੂੰ ਸਰਦਾਰ ਕੰਮ ਤੇ ਰੱਖ ਲੈਣਗੇ, ਸਰਦਾਰਨੀ ਜੀ ਦਾ ਦਿਲ ਬਹੁਤ ਵੱਡਾ ਗਾ।
ਨਹੀਂ।
ਤੁਸੀਂ ਨਾ ਰੋ ਨਾ ਪਲੀਜ਼, ਕੋਈ ਗੱਲ ਨਹੀਂ। ਮੰਮੀ, ਕਿਸੇ ਹੋਰ ਨੂੰ ਪੁੱਛਦਾ ਨਾ ਕੰਮ ਦਾ।
ਲੈ ਦੱਸ, ਮੈਂ ਭਲਾ ਕੀ ਤੋਂ ਪੁੱਛਦਾ ਕੰਮ? ਨਾਲੇ ਤੈਨੂੰ ਪਤਾ ਹੈ, ਮੈਂ ਉਹੀ ਨਹੀਂ ਕਿਸੇ ਦੇ ਘਰੇ ਆਈ ਜਾਂਦੀ ਹੈਗੀ।
ਚੱਲ ਕੋਈ ਨਾ ਮਾਂ। ਵੈਸੇ ਇੱਕ ਗੱਲ ਆ, ਕਾਲੇ ਕੇ ਘਰੇ ਵੀ ਕੰਮ ਦੀ ਲੋੜ ਹੈਗੀ ਆ, ਭੂਆ ਵੀ ਬਿਮਾਰ ਰਹਿੰਦੀ ਆ, ਕਿਉਂ ਨਾ ਮੈਂ ਇਹਨੂੰ ਕਾਲੇ ਘਰੇ ਨਾ ਕਹਿ ਦਾਂ? ਪਰ ਜੇ ਮੰਮੀ ਦੇ ਸਾਹਮਣੇ ਕਹੂੰਗੀ ਤਾਂ ਮੰਮੀ ਮੈਨੂੰ ਬੋਲੂਗੀ। ਚਲੋ ਬਾਅਦ ਚ ਦੇਖਦੀ ਆ। ਚੱਲ ਕੋਈ ਗੱਲ ਨਹੀਂ ਭੈਣੇ, ਹੁਣ ਤੂੰ ਇੱਕ ਵਾਰੀ ਇੱਥੋਂ ਵਗ ਜਾ, ਬਾਕੀ ਜੇ ਕੁਛ ਸਾਨੂੰ ਪਤਾ ਲੱਗਿਆ ਤੁਹਾਨੂੰ ਦੱਸ ਦਾਂਗੇ ਅਸੀਂ।
ਠੀਕ ਆ, ਪਰ ਫਿਰ ਵੀ ਧਿਆਨ ਰੱਖਿਓ।
ਕੋਈ ਗੱਲ ਨਹੀਂ।
ਮੇਰੀ ਗੱਲ ਸੁਣ, ਜੇ ਕੋਈ ਰੋਟੀ ਪਾਣੀ ਖਾਣਾ ਹੈ, ਤਾਂ ਉਹ ਦੱਸ ਦੇ, ਮਨਿੰਦਰ ਰੋਟੀ ਖਵਾ ਦੇ ਇਹਨੂੰ।
ਹਾਂਜੀ, ਰੋਟੀ ਲਿਆ ਦਿੰਨੀ ਆ ਮੈਂ, ਕੋਈ ਗੱਲ ਨਹੀਂ।
ਰੋਟੀ ਤਾਂ ਨਹੀਂ ਖਾਣੀ ਜੀ, ਕੰਮ ਦੀ ਭਾਲ 'ਚ ਰੋਟੀ ਕਿੱਥੇ ਚੰਗੀ ਲੱਗਦੀ ਹੈ।
ਕੋਈ ਗੱਲ ਨਹੀਂ, ਪਹਿਲਾਂ ਅ, ਢਿੱਡ ਤਾਂ ਭਰ ਲੈ ਉਹਦਾ, ਕੰਮ ਵੀ ਮਿਲ ਜੂਗਾ। ਹੁਣ ਭੁੱਖੇ ਢਿੱਡ ਕਿੱਥੇ ਕਿੱਥੇ ਧੱਕੇ ਖਾਏਂਗੀ ਤੂੰ?
ਕੀ ਹੋ ਗਿਆ? ਹੂੰ
ਆ ਇਹਨੂੰ ਕੰਮ ਦੀ ਲੋੜ ਸੀ ਜੀ ਵਿਚਾਰੀ, ਕਹਿੰਦੀ ਮੇਰਾ ਪਿਓ ਬਿਮਾਰ ਆ, ਘਰੇ ਦਵਾਈਆਂ ਨੂੰ ਵੀ ਪੈਸੇ ਨਹੀਂ ਹੈਗੇ, ਕਹਿੰਦੀ ਤੁਹਾਡੇ ਘਰੇ ਕੰਮ ਜੇ ਹੈਗਾ ਤਾਂ ਮੈਨੂੰ ਰੱਖ ਲਓ ਕੰਮ ਤੇ।
ਕਿੰਨਾ ਕੰਮ ਆ ਆਪਣੇ ਘਰੇ, ਹੁਣ ਦੋ ਜਣੀਆਂ ਕਰੀ ਤਾਂ ਜਾਂਦੀਆਂ ਨੇ ਕੰਮ, ਤੈਨੂੰ ਪਤਾ ਹੀ ਹੈ ਨਾ।
ਅਸੀਂ ਕਹਿ ਤਾ, ਓਹੋ ਅਸੀਂ ਤਾਂ ਕਹਿ ਤਾ ਜੀ, ਇਹ ਰੋਈ ਬਾਲਾ ਜਾਂਦੀ ਆ।
ਉਹੀ ਤਾਂ ਪੁੱਤ ਮੈਂ ਕਹਿੰਨੀ ਆ, ਮੈਂ ਕਿਹਾ ਵੀ ਸਾਡੇ ਤਾਂ ਕੰਮ ਵਾਲੀ ਪਹਿਲਾਂ ਰੱਖੀ ਹੋਈ ਹੈਗੀ, ਵੀ ਚੱਲ ਜੇ ਨਾ ਰੱਖੀ ਹੁੰਦੀ ਭਾਈ ਤੈਨੂੰ ਰੱਖ ਲੈਂਦੇ। ਹੁਣ ਜਦੋਂ ਲੋੜ ਹੀ ਹੈ।
ਤੈਨੂੰ ਮੈਂ ਕਿੰਨੇ ਵਾਰੀ ਕਿਹਾ ਕਿ ਕੰਮ ਵਾਲਿਆਂ ਤੇ ਨਾ ਬੜਾ ਯਕੀਨ ਨਾ ਕਰਿਆ ਕਰ, ਤੈਨੂੰ ਮੈਂ ਦੱਸਿਆ ਨਾ, ਤੂੰ ਹੋਰ ਉਹੀ ਜਿਹੀਆਂ ਗੱਲਾਂ ਕਰਨ ਲੱਗ ਗਈ ਆ।
ਓਹੋ ਜੀ, ਮੈਂ ਥੋੜਾ ਕਿਹਾ ਤਾਂ ਆਪ ਹੀ ਆਏ ਨੇ, ਮੰਮੀ ਨੇ ਗਾਂਹ ਬੁਲਾਇਆ ਇਹਨਾਂ ਨੂੰ।
ਬੁਲਾਇਆ ਮੰਮੀ ਨੇ ਨਾਲੇ ਨਾ।
ਲੈ ਉਹ ਤਾਂ ਹੁਣ ਮੈਂ ਪੁੱਛਣਾ ਹੀ ਸੀ ਵੀ ਭਾਈ ਬਾਹਰ ਚ ਕੌਣ ਖੜਾ ਹੈਗਾ, ਵੀ ਅੰਦਰ ਲੈ ਕੇ ਆ, ਗੱਲਬਾਤ ਤਾਂ ਕਰਨੀ ਪੈਂਦੀ ਹੈ।
ਦੀਦੀ ਤੁਸੀਂ ਐਂ ਕਰੋ, ਆ ਨਾਲ ਲੈ ਘਰੇ ਪੁੱਛ ਲਓ ਹੈ, ਇਹਨਾਂ ਨੂੰ ਵੀ ਕੰਮ ਵਾਲੀ ਦੀ ਲੋੜ ਹੈਗੀ ਸੀਗੀ ਹਨਾ, ਇੱਕ ਵਾਰੀ ਤੁਸੀਂ ਪੁੱਛ ਲਓ ਇਹਨਾਂ ਦੇ ਤੇ, ਨਹੀਂ ਤਾਂ ਫਿਰ।
ਵੈਸੇ ਹੈ ਕਿਹੜੇ ਪਿੰਡ ਤੋਂ ਨੇ ਇਹ?
ਮੈਂ ਤਾਂ ਵੀਰੇ ਰਾਮਪੁਰੇ ਤੋਂ ਆ।
ਰਾਮਪੁਰਾ, ਠੀਕ ਹੈ। ਇੱਥੇ ਕਿਵੇਂ ਆਉਣਾ ਹੋਇਆ?
ਭਾਈ ਜੀ ਬਸ ਨਾਲ ਦੇ ਪਿੰਡ ਆਈ ਸੀ ਕੰਮ ਦਾ ਪਤਾ ਕਰਨ, ਉੱਥੇ ਕੰਮ ਨਹੀਂ ਮਿਲਿਆ, ਫਿਰ ਮੈਨੂੰ ਨਾਲ ਦੇ ਪਿੰਡ ਵਾਲੇ ਕਹਿੰਦੇ ਇੱਥੇ ਚੱਲ ਜਾਓ, ਆਸੇ ਪਾਸੇ ਵਾਲੇ ਘਰ ਕਹਿੰਦੇ ਸਰਦਾਰਾਂ ਦੇ ਘਰੇ ਚੱਲ ਜਾ, ਉੱਥੇ ਤੈਨੂੰ ਕੰਮ ਮਿਲ ਸਕਦਾ ਗਾ।
ਅੱਛਾ ਠੀਕ, ਚੱਲ ਕੋਈ ਗੱਲ ਨਹੀਂ। ਤੇ ਫਿਰ ਤੁਸੀਂ ਆਉਣ ਜਾਣ ਕਿਵੇਂ ਕਰਿਆ ਕਰੋਗੇ ਜੇ ਕੰਮ ਮਿਲ ਵੀ ਗਿਆ?
ਮੈਂ ਜੀ ਮੈਨੂੰ ਇੱਥੇ ਕੋਈ ਅ, ਮੈਂ ਪਸ਼ੂ ਵਾਲੇ 'ਚ ਹੀ ਪੈ ਜਾ ਕਰੂੰ, ਕੋਈ ਗੱਲ ਨਹੀਂ।
ਪਤਾ ਕੀ ਹੈ ਬਾਈ, ਹਰ ਕੋਈ ਸਾਡੇ ਵਰਗਾ ਨਹੀਂ ਹੁੰਦਾ ਵੀ ਜਿਹੜਾ ਆਪਦੇ ਘਰ ਦੇ ਵਿੱਚ ਰਹਿਣ ਨੂੰ ਥਾਂ ਦੇ ਦੇ। ਆਖਰ ਨੂੰ ਕੰਮ ਕਰਕੇ ਹੱਥ ਨੂੰ ਤਾਂ ਘਰੇ ਮੁੜਨਾ ਪਿਆ ਕਰੂਗਾ।
ਭਾਈ ਜੀ ਉਹ ਤਾਂ ਤੁਹਾਡੀ ਗੱਲ ਠੀਕ ਆ, ਪਰ ਰਾਮਪੁਰੇ ਆਉਣਾ ਜਾਣਾ ਕਿਰਾਇਆ ਬਹੁਤ ਲੱਗ ਜਾਂਦਾ ਗਾ।
ਨਾ ਉੱਥੇ ਰਾਮਪੁਰ ਏਡੇ ਵੱਡੇ ਸ਼ਹਿਰ 'ਚ ਕੰਮ ਹੀ ਨਹੀਂ ਹੈਗਾ।
ਤੈਨੂੰ ਮੈਂ ਤਾਂ ਹੀ ਕਿਹਾ ਕਿਸੇ ਤੇ ਯਕੀਨ ਕਰਨ ਦੀ ਬਾਹਲੀ ਲੋੜ ਨਹੀਂ। ਅੱਗੇ ਕੰਮ ਆਏ ਨੇ ਨਾ ਆਪਾਂ ਨੂੰ ਬਹੁਤ ਧੱਕੇ ਖਵਾਏ ਨੇ, ਠੀਕ ਹੈ, ਬਹੁਤ ਬੇਇੱਜ਼ਤੀ ਕਰਾਈ ਹੈ। ਚਲੋ ਕੋਈ ਗੱਲ ਨਹੀਂ ਬਾਈ, ਜੇ ਰੋਟੀ ਪਾਣੀ ਖਾਣਾ, ਜੇ ਕੋਈ ਪੈਸੇ ਹੈ ਨਹੀਂ ਤਾਂ ਜਾ ਅੰਦਰੋਂ ਉੱਥੋਂ ਮੇਰੀ ਅਲਮਾਰੀ ਚੋਂ ਹਜ਼ਾਰ ਰੁਪਇਆ ਕੱਢ ਕੇ ਦੇ ਦੀ, ਠੀਕ ਹੈ ਨਾ?
ਨਹੀਂ ਬਾਈ, ਪੈਸਿਆਂ ਦੀ ਨਹੀਂ ਲੋੜ ਹੈਗੀ, ਕੰਮ ਦੇ ਦਿਓ ਜੇ ਕੋਈ।
ਆਦੇ ਨਾਲ ਵਾਲੇ ਘਰੇ ਪੁੱਛ ਲਓ ਤੁਸੀਂ।
ਕੰਮ ਵੀ ਮਿਲ ਜੂਗਾ ਇਹਨੇ, ਤੂੰ ਹਜ਼ਾਰ ਪੰਜ ਸੌ ਲੈ ਜਾ, ਦਵਾਈ ਦਵਾ ਦੀ।
ਹਾਂ
ਨਹੀਂ ਜੀ, ਕਹਿੰਦੇ ਹੁੰਦੇ ਆ, ਹੱਕ ਦਾ ਪੈਸਾ ਹੀ ਰਾਸ ਆਉਂਦਾ ਗਾ, ਏਦਾਂ ਭੀਖ ਨਹੀਂ ਚਾਹੀਦੀ ਗੀ।
ਹੈਂ?
ਉਹ ਭੀਖ ਨਹੀਂ ਦਿੰਦਾ ਬਈ, ਇਹ ਤਾਂ ਮੈਂ ਚੱਲ ਤੈਨੂੰ ਆਪਦੀ ਛੋਟੀ ਭੈਣ ਦੇ ਨਾਤੇ ਦਿੰਦਾ, ਕੋਈ ਗੱਲ ਨਹੀਂ ਹੈ।
ਚਲੋ ਮੈਂ ਚੱਲਦੀ ਹਾਂ, ਆਸੇ ਪਾਸੇ ਘਰਾਂ ਤੋਂ ਪਤਾ ਕਰ ਲੈਂਦੇ ਹਾਂ।
ਜਾ ਮਨਿੰਦਰ। ਹਾਂ, ਕੋਈ ਗੱਲ ਨਹੀਂ, ਕੰਮ ਮਿਲ ਗਿਆ ਤਾਂ ਠੀਕ ਹੈ, ਤੇ ਫਿਰ ਨਹੀਂ ਤੁਸੀਂ ਆ ਜਾਓ, ਮੈਂ ਕਿਸੇ ਨੂੰ ਕਹਿ ਕਹਾ ਕੇ ਰਖਾ ਦੂੰਗਾ ਕਿਸੇ ਦੇ।
ਹਾਂਜੀ, ਇੱਕ ਵਾਰੀ ਇੱਧਰ ਪੁੱਛ ਲਓ ਨਾਲ ਆਈ ਘਰੇ।
ਠੀਕ ਠੀਕ ਹੈ ਜੀ।
ਠੀਕ ਹੈ।
ਉਹ ਪੈਸੇ ਤਾਂ ਦੇ ਦੇ ਹਜ਼ਾਰ ਰੁਪਇਆ।
ਜਦੋਂ ਉਹਨਾਂ ਨੂੰ ਚਾਹੀਦਾ ਹੀ ਨਹੀਂ ਹੈਗਾ, ਮੈਂ ਕਿਵੇਂ ਦੇ ਦਾਂ? ਜਦੋਂ ਅਗਲੀ ਕਹੀ ਜਾਂਦੀ ਵੀ ਹੱਕ ਦੀ ਕਮਾਈ ਖਾਊਂਗੀ ਮੈਂ, ਹੁਣ ਧੱਕੇ ਨਹੀਂ ਦੇ ਦਾਂ ਉਹਨਾਂ ਨੂੰ ਪੈਸੇ ਮੈਂ?
ਹੱਕ ਦੀ ਕਮਾਈ ਕਿੱਥੇ ਰਾਸ ਆਉਂਦੀ ਅੱਜ ਕੱਲ ਦੇ ਟਾਈਮ।
ਆਖੇ ਮੈਨੂੰ ਪੈਸਿਆਂ ਦੀ ਲੋੜ ਹੈ, ਹੈਂ ਕੰਮ ਦੀ ਭਾਲ 'ਚ ਫਿਰਦੀ ਆਂ, ਊਂ ਨਖਰੇ ਕਰਦੀ ਐ, ਮੈਨੂੰ ਹਜ਼ਾਰ ਰੁਪਈਆ ਨਹੀਂ ਚਾਹੀਦਾ।
ਬਈ ਤੂੰ
ਅੱਜ ਕੱਲ੍ਹ ਲੋਕਾਂ ਦਾ ਭੇਤ ਹੀ
ਹਾਂ ਬਈ, ਮੈਨੂੰ ਆਈ ਨਹੀਂ ਸਮਝ ਆਈ, ਹੁਣ ਤਾਂ ਇਹ ਜਿਹੀ ਦੀ ਰੂਹ ਲੱਗੀ ਹੋ ਨਹੀਂ ਹੈਗੀ ਵੀ ਉਹ ਕੋਈ ਕੰਮ ਦੀ ਭਾਲ ਚ ਹੈਗੀ, ਤੇ ਚੰਗੀ ਬਣੀ ਠਣੀ ਫਿਰਦੀ ਐ।
ਦੱਸ।
ਜੀ ਅੱਜ ਕੱਲ ਆਈ ਆ, ਪੜ੍ਹੇ ਲਿਖਿਆਂ ਨੂੰ ਕਿੱਥੇ ਨੌਕਰੀਆਂ ਨੇ, ਵਿਚਾਰੇ ਆਈ ਧੱਕੇ
ਰੱਬ ਜਾਣਦਾ।
ਕੰਮ ਹੋਰ ਬਥੇਰੇ ਨੇ, ਜੇ ਨਹੀਂ ਨੌਕਰੀਆਂ ਹੈਗੀਆਂ ਕਿਸੇ ਦੁਕਾਨ ਤੇ ਲੱਗ ਜਾਓ।
ਖਾਂ। ਇਹ ਵੀ ਆ
ਚੱਲ ਛੱਡੋ ਸਾਰਾ ਕੁਝ, ਆਪਣੇ ਘਰੇ ਦਾ ਕੰਮ ਠੀਕ ਹੋਈ ਜਾਂਦਾ। ਕਿੱਧਰ ਗਈ ਬੁਲਬੁਲ, ਦਿਖਦੀ ਨਹੀਂ?
ਆ ਕਰੀ ਜਾਂਦੇ ਹੋਗੇ ਅੰਦਰ ਕੋਈ ਰਸੋਈ ਦਾ ਕੰਮ।
ਬਈ ਮਾਂ ਤਾਂ ਨਹੀਂ ਖਿੱਚਦੀ ਉਹਨੂੰ, ਤੂੰ ਮਾੜਾ ਜਿਹਾ ਖਿੱਚ ਕੇ ਰੱਖਿਆ ਕਰ।
ਹਾਂ ਬਈ,
ਅਰੇ ਜਵਾਕ ਕਿਵੇਂ ਨੇ ਹੁਣ?
ਹੁਣ ਤਾਂ ਠੀਕ ਨੇ ਬਈ।
ਠੀਕ ਹੈ, ਕੋਈ ਪੈਸੇ ਧੇਲੇ ਦੀ ਲੋੜ?
ਹਾਂ ਹੁਣ ਤਾਂ। ਨਾ ਨਾ ਕੋਈ ਗੱਲ ਨਹੀਂ, ਜੇ ਲੋੜ ਹੋਊ ਮੈਂ ਆਪੇ ਮੰਗ ਲੂੰ, ਲੋੜ ਨਹੀਂ ਹੈਗੀ।
ਲੈ, ਹਜੇ ਕਹਿੰਦਾ ਮਾਂ ਨੀ ਖਿੱਚ ਕੇ ਰੱਖਦੀ, ਮੈਂ ਤਾਂ ਉਹਨੂੰ ਭਮੀਰੀ ਵਾਂਗੂ ਘੁਮਾ ਰੱਖਿਆ ਹੈਗਾ।
ਹੋਰ ਕੀ ਹੈ? ਮੈਂ ਤੈਨੂੰ ਐ ਦੱਸਦਾ, ਤੁਸੀਂ ਹੁਣ ਤਿੰਨੇ ਜਾਣੀਆਂ ਬੈਠੀਆਂ, ਠੀਕ ਹੈ, ਉਹਨੂੰ ਇੰਨਾ ਮਜਬੂਰ ਕਰ ਦਿਓ, ਇੰਨਾ ਮਜਬੂਰ ਕਰ ਦਿਓ ਕਿ ਤਲਾਕ ਦੇ ਕਾਗਜ਼ ਆਪਦੀ ਮਾਂ ਤੋਂ ਮੰਗਵਾ ਕੇ ਇੱਥੇ ਸਾਹਮਣੇ ਸਾਈਨ ਕਰਕੇ ਜਾਵੇ, ਠੀਕ ਹੈ? ਫਿਰ ਮੇਰੀ ਰੂਹ ਖੁਸ਼ ਹੋਊਗੀ। ਮੈਂ ਉਹਨੂੰ ਇਸ ਘਰ ਦੇ ਵਿੱਚ ਦੇਖਣਾ ਨਹੀਂ ਚਾਹੁੰਦਾ।
ਬਈ ਤੂੰ ਫਿਕਰ ਨਾ ਕਰ, ਮੈਨੂੰ ਦੇ ਖੁੱਲੀ ਛੁੱਟੀ, ਮੈਂ ਜਾਣਾ ਮੇਰਾ ਕੰਮ ਜਾਣੇ।
ਹਾਂ
ਉਹ ਤਾਂ ਭੱਜੀ ਜਾਂਦੀ ਨਾ ਤਲਾਕ ਦੇ ਪੇਪਰਾਂ ਤੇ ਸਾਈਨ ਕਰਕੇ ਜਾਊ ਵੀ ਮੇਰੇ ਤਾਂ ਹੱਥ ਕੜੇ ਨੇ, ਮੈਂ ਨਹੀਂ ਮੁੜ ਕੇ ਇੱਥੇ ਆਉਂਦੀ।
ਬਸ।
ਚਲੋ ਐਂ
ਜਲਦੀ
ਹੋਰ ਕੀ ਹੈ?
ਕਰੋ, ਤੁਸੀਂ ਕਰੋ ਗੱਲਾਂ, ਬੈਠੋ, ਮੈਂ ਚਾਹ ਬਣਾ ਕੇ ਲਿਆਉਣੀ ਆ।
ਆ ਆਪਾਂ ਕੰਮ ਕਰ ਲਈਏ। ਹੂੰ
ਠੀਕ ਹੈ, ਠੀਕ ਹੈ।
ਠੀਕ ਹੈ ਦੀ।
ਚਾਹ ਵਧੀਆ ਜੀ ਬਣਾ ਕੇ ਲਈ, ਦੁੱਧ 'ਚ ਪੱਤੀ ਪਾ ਲਈ, ਊਈਂ ਪਾਣੀ ਧਾਣੀ ਜਿਹਾ ਨਾ ਕਰ ਲਈ।
ਮਨਿੰਦਰ, ਤੂੰ ਹੈਗੀ ਆ ਭੋਲੀ, ਤੈਨੂੰ ਮੈਂ ਇੱਕ ਗੱਲ ਦੱਸਦਾ, ਅੱਜ ਤੋਂ ਬਾਅਦ ਕਿਸੇ ਵੀ ਬੰਦੇ ਨੂੰ, ਕਿਸੇ ਵੀ ਬੁੜੀ ਨੂੰ ਆਪਣੇ ਘਰ ਦੇ ਵਿੱਚ ਮੈਥੋਂ ਬਿਨਾਂ ਪੁੱਛੇ ਵਾੜਿਆ ਨਾ ਤਾਂ ਹਿਸਾਬ ਲਾ ਲਈ।
ਓਹੋ ਜੀ, ਮੈਂ ਕਦੋਂ ਵਾੜਿਆ? ਮੰਮੀ ਨੇ ਬੁਲਾਇਆ।
ਤੈਨੂੰ ਇੰਨਾ ਪਤਾ ਆਪਣੇ ਘਰੇ ਨਿੱਕਾ ਜਿਹਾ ਜਵਾਕ ਹੈ ਤੇ ਸਾਰੀ ਦੁਨੀਆ ਉਹਦੀ ਵੈਰੀ ਹੈ।
ਉਹ ਤਾਂ ਮੈਨੂੰ ਪਤਾ ਜੀ।
ਪੁੱਤ ਇਹ ਭੋਲੀ ਨਹੀਂ, ਇਹ ਕਮਲੀ ਹੈ।
ਹਾਂ,
ਚਲੋ ਕੋਈ ਗੱਲ ਨਹੀਂ, ਮੈਂ ਦੇਖ ਲਾਂ ਕੀ ਕਰਦੇ ਸਾਰੇ।
ਹੋਰ ਕੀ ਹੈਗਾ, ਜਿਹਨੂੰ ਜੀ ਕਰਦਾ ਘਰੇ ਬੁਲਾ ਲੂ, ਜਿਹਨੂੰ ਜੀ ਕਰਦਾ ਘਰੇ।
ਅੱਛਾ, ਫਿਰ ਹਾਂ ਇਹ ਕਹਿੰਦੀ ਸੀ ਹੈ।
ਤੇ ਹੋਰ
ਤੇ ਮਨਿੰਦਰ ਕੋਲ ਹੀ ਸੀ ਉਦੋਂ?
ਮਨਿੰਦਰ ਚਾਹ ਬਣਾਉਣ ਭੇਜਤੀ ਸੀ।
ਹਾਂ,
ਮੈਂ ਤਾਂ ਪੂਰੀ ਤਸੱਲੀ ਕਰਾਈ ਗੱਲਾਂ ਕਰ ਕਰਕੇ।
ਕਿਵੇਂ?
ਮੈਂ ਤਾਂ ਮੇਰੇ ਤਾਂ ਸੱਚੀ ਗੱਲ ਦੱਸਾਂ, ਮੇਰੇ ਤਾਂ ਮਨ ਨੂੰ ਸਕੂਨ ਜਿਹਾ ਆ ਗਿਆ ਉਹਨੂੰ ਚਾਰ ਗੱਲਾਂ ਸੁਣਾ ਕੇ।
ਹਾਂ,
ਮੈਂ ਕਿਹਾ ਤੂੰ ਘੱਟ ਨਹੀਂ ਕੀਤੀ ਸਾਡੇ ਨਾਲ।
ਹਾਂ,
ਹਾਂ, ਹਰਾਮਜ਼ਾਦੀ ਮੂੰਹ ਜਿਹਾ ਹੋਰੇ ਤਰ੍ਹਾਂ ਕਰੇ ਵੀ ਮੈਨੂੰ ਸੁਣਾਉਂਦੀ ਆ।
ਹੂੰ।
ਪਹਿਲਾਂ ਦੇਖ ਲੈ ਕਿਵੇਂ ਬੋਲਦੀ ਹੁੰਦੀ ਸੀ।
ਨਾ ਮੇਰੀ ਗੱਲ ਸੁਣ ਇੱਧਰ ਆ।
ਹਾਂ
ਜਦੋਂ ਤੂੰ ਗਈ ਉਦੋਂ ਵਧੀਆ ਬੋਲੀ ਤੇਰੇ ਨਾਲ ਕਿ ਨਹੀਂ ਬੋਲੀ?
ਹੂੰ ਲੈ ਕੇਰਾਂ ਤਾਂ ਉਹਦੇ ਮੱਥੇ ਤੈਨੂੰ ਪਤਾ ਹੀ ਆ, ਵੱਟ ਤਾਂ ਪੈਂਦਾ ਹੀ ਹੁੰਦਾ, ਉਹ ਤਾਂ ਪਿਆ ਪਵਾ ਹੀ ਰਹਿੰਦਾ ਵੱਟ।
ਹਾਂ, ਵੱਟ ਪੈਂਦਾ ਹੀ ਹੁੰਦਾ ਆਪਾਂ ਨੂੰ ਦੇਖ ਤਾਂ ਵੈਸੇ ਵੀ। ਹੂੰ
ਜਦ ਮੈਂ ਲੱਗ ਗਈ ਗੱਲਾਂ ਸੁਣਾਉਣ, ਫਿਰ ਤਾਂ ਮੂੰਹ ਜਾ ਹੋਰੋਂ ਕਰੀ ਜਾਵੇ ਵੀ ਹੁਣ ਮੈਂ ਇਹਨੂੰ ਕਹਾਂ ਕੀ।
ਹੂੰ ਅੱਛਾ,
ਹਾਂ, ਉਹ ਤਾਂ ਮੂੰਹ ਦੇਖਣ ਵਾਲਾ ਸੀ।
ਮੈਨੂੰ ਦੀ ਤਾਂ ਪਰਸੋਂ ਮਨਿੰਦਰ ਨੇ ਦੱਸਿਆ ਸੀ, ਕਹਿੰਦੇ ਐਂ ਕਰਕੇ ਵੀ ਬਾਪੂ ਇਹ ਤਾਂ ਕਹਿੰਦੇ ਜਦੋਂ ਤੇਰਾ ਨਾਂ ਸੁਣ ਲੈਂਦੀ ਹੈ ਨਾ ਉਹਦੀ, ਇਹਨੂੰ ਤਾਂ ਪਤਾ ਨਹੀਂ ਕਿਉਂ ਕਹਿੰਦੀ ਵੀ ਐਂ ਲੱਗਿਆ ਵੀ ਹੁਣ ਹੁਣ ਵੀ ਮਰੀ, ਹੁਣ ਵੀ ਮਰੀ, ਕਹਿੰਦੀ ਇਹ ਤਾਂ ਕੰਬਣ ਲੱਗ ਜਾਂਦੀ ਆ, ਬੁਰਾ ਹਾਲ ਆ।
ਹੂੰ, ਬੱਕ ਲੱਗ ਜਾਂਦੇ ਨੇ। ਮੈਂ ਕਹਿੰਦੀ ਆ ਪੁੱਛ ਨਾ, ਹੁਣ ਤਾਂ ਐ ਹੁੰਦਾ ਵੀ ਬਣੂਗਾ ਕੀ ਮੇਰੇ ਨਾਲ।
ਹਾਂ, ਤੇ ਫਿਰ ਹੋਰ। ਹੂੰ, ਅੱਛਾ, ਤੇਰੇ ਕੋਲ ਬੈਠ ਗਈ ਸੀ ਕਿ ਮਾੜਾ ਮੋਟਾ ਕਿਵੇਂ? ਹਾਂ, ਅੱਛਾ, ਹੂੰ,
ਹਾਂ, ਤੇ ਬੈਠੀ ਸੀ, ਮੈਂ ਕੋਲੇ ਜਾ ਕੇ ਬੈਠੀ ਆ। ਮੈਨੂੰ ਮਨਿੰਦਰ ਕਹਿੰਦੀ ਕੀ ਕਰਾਂ, ਕਹਿੰਦੀ ਚਾਹ ਲਿਆਵਾਂ ਬਣਾ ਕੇ, ਮਹਾ ਦੁੱਧ ਚ ਪੱਤੀ ਪਿਆ ਪਾ ਲਿਆ ਮਹਾ।
ਹਾਂ ਹਾਂ, ਠੀਕ ਹੈ, ਅੱਛਾ, ਹਾਂ
ਹਾਂ, ਮਨਿੰਦਰ ਉਧਰ ਨੂੰ ਬਾਗੀ ਰਸੋਈ ਕਣੀ ਨੂੰ, ਬਸ ਬੈਠੀਆਂ ਸੀ ਗੱਲਾਂ ਕਰੀ ਗਈਆਂ।
ਹਾਂ,
ਤੇ ਫਿਰ ਤਾਂ ਬਸ ਮੂੰਹ ਤੇ ਐ ਲਾ ਲਾ ਵੀ ਸਿੱਕਰੀ ਆ ਗਈ ਉਹਦੇ।
ਅੱਛਾ, ਤੂੰ ਸੁਣਾਈ ਕੀ ਗੱਲਾਂ?
ਹਾਂ, ਜਦੋਂ ਮੈਂ ਗੱਲਾਂ ਸੁਣਾਈ ਗਈ ਨਾ, ਮੈਂ ਕਿਹਾ ਬਥੇਰੀ ਤੰਗ ਰਹੀ ਹੈ ਮੇਰੀ ਧੀ ਵੀ, ਪਰ ਸਾਨੂੰ ਨਹੀਂ ਸੀ ਪਤਾ ਵੀ ਇਹ ਜੇ, ਮਤਲਬ ਪੁੱਛੀ ਨਾ ਤੂੰ ਮੈਂ ਉਹਨੂੰ ਕੀ ਕੁਛ ਕਿਹਾ।
ਹੂੰ, ਅੱਛਾ, ਤੇ ਬੋਲੀ ਨਹੀਂ ਕੁਛ ਮੂਹਰੋਂ ਜਮੀ?
ਹਾਂ ਨਾ ਉਹ ਕਰਦੀ ਸੀ ਗੱਲ ਤਾਂ ਉਹਨੂੰ ਔੜੇ ਨਾ ਕੋਈ ਚੱਜ ਨਾ ਆਏ ਜੇ ਬੱਕਲੀਆਂ ਜਾਂ ਚੱਬੇ।
ਹਾਂ, ਆਹੋ, ਹੱਕ ਜੀ ਪਾਉਣ ਲੱਗ ਜਾਂਦੀ ਆ। ਹਾਂ, ਆਹੋ, ਮੈਂ ਨਾ ਤੈਨੂੰ ਇਹੀ ਗੱਲ ਕਹਿਣਾ ਹੁੰਦਾ ਵੀ ਤੂੰ ਮੈਨੂੰ ਕਹਿ ਦਿੰਦੀ ਨਾ ਵੀ ਆਏ ਫਲਾਨਾ ਤੋਂ, ਮੈਂ ਕਹਿੰਦਾ ਵੀ ਜਿਹੜੇ ਲੁੱਚੇ ਲੰਡੇ ਹੁੰਦੇ ਨੇ ਇਹਨਾਂ ਦਾ ਡੰਡਾ ਪੀਰ ਹੁੰਦਾ ਇਹਨਾਂ ਦਾ, ਠੀਕ ਹੈ ਨਾ?
ਹਾਂ, ਬੱਕਲੀਆਂ ਜਾਂ ਚੱਬਦੀ ਸੀ। ਸਹੀ ਗੱਲ ਆ ਜੀ,
ਇਹ ਲੋਕ ਕਾਹਨੂੰ ਕਿਸੇ ਦੀ ਗੱਲ ਸੁਣਦੇ ਸੁਧਰਦੇ ਆਏ ਬਿਨਾਂ ਉਸ ਤੋਂ, ਨਾਲੇ ਖਾਸ ਕਰਕੇ ਇਹ ਹੈ, ਇਹ ਕਿਹੜਾ ਅੱਜ ਦੀ ਹੈਗੀ ਹੈ ਵੀ ਅੱਜ ਕੋਈ ਪਹਿਲੇ ਦਿਨ ਜਾ ਕੇ ਸਾਡੇ ਨਾਲ ਵਿਗੜੀ ਹੈ? ਹੈ, ਹਾਂ
ਉਹੀ ਤਾਂ ਹੈ। ਪਰ ਇੱਕ ਗੱਲ ਤਾਂ ਹੈ, ਮਨ ਨੂੰ ਮੇਰੇ ਕੱਲ ਸਕੂਨ ਤਾਂ ਬਹੁਤ ਮਿਲਿਆ ਜਦੋਂ ਮੈਂ ਉਹਨੂੰ ਗੱਲਾਂ ਸੁਣਾਈ ਗਈ।
ਹਾਂ, ਕੋਈ ਗੱਲ ਨਹੀਂ, ਮੇਰੀ ਗੱਲ ਸੁਣ, ਕੱਲ ਨੂੰ ਮੈਂ ਜਾਊਂਗਾ ਉਹਦੇ ਕੋਲ, ਕੱਲ ਨੂੰ ਮੈਂ ਜਾ ਕੇ ਆਊਂਗਾ, ਕੱਲ ਨੂੰ ਫੇਰ ਦੇਖਦੇ ਆ ਕਿ ਕੀ ਗੱਲ ਬਣਦੀ ਕੀ ਨਹੀਂ,
ਹਾਂ,
ਠੀਕ ਹੈ ਨਾ? ਮੇਰੀ ਗੱਲ ਸੁਣ, ਮਾੜੇ ਬੰਦੇ ਦਾ ਅੰਤ ਹੁੰਦਾ ਮਾੜਾ।
ਮਾੜਾ,
ਇਹ ਮਾੜੀ ਜਨਾਨੀ ਆ, ਇਹਨੇ ਕੱਲਾ ਇੱਕ ਨਹੀਂ, ਇਹਨੇ ਕਈ ਘਰ ਪੱਟਣੇ ਆ, ਮੈਂ ਤੁਹਾਨੂੰ ਦੱਸਾਂ ਗੱਲ,
ਇਹ ਤਾਂ ਤੁਹਾਡੀ ਗੱਲ ਠੀਕ ਆ।
ਠੀਕ ਹੈ ਨਾ? ਹਾਂ, ਮੈਨੂੰ ਨਾ ਆਇਆ ਸੀ ਬਲਕੌਰ ਦਾ ਫੋਨ, ਜਿਹੜੀ ਗੱਲਬਾਤ ਅਸੀਂ ਸੋਚੀ ਸੀ ਜਾਂ ਜਿਵੇਂ ਅਸੀਂ ਉਹਦਾ ਸਬੂਤ ਲੱਭ ਰਹੇ ਸੀ ਕਿ ਨਾ ਵੀ ਸਾਡੇ ਪੈਰ ਥੱਲੇ ਬਟੇਰਾ ਆਵੇ ਹੀ ਆਵੇ, ਉਹ ਉਹਨੂੰ ਗਿਆ ਮਿਲ, ਠੀਕ ਹੈ, ਹੁਣ ਜਾਣਾ ਮੈਂ ਆ।
ਕੀ ਕਹਿੰਦਾ? ਹਾਂ, ਅੱਛਾ, ਠੀਕ ਹੈ। ਹੂੰ,
ਉਹ ਕਹਿੰਦਾ ਵੀ ਬਾਈ ਮੈਨੂੰ ਤਾਂ ਹੈ ਕੰਮ ਵੀ ਤੇ ਤੂੰ ਆਹ ਕੰਮ ਖੁਦ ਕਰ। ਮੈਂ ਕਿਹਾ ਲੈ ਗੱਲ ਹੀ ਕੋਈ ਨਹੀਂ, ਮੈਂ ਕਿਹਾ ਤੂੰ ਇੰਨਾ ਰਾਹ ਦੇਤਾ, ਇੰਨਾ ਹੀ ਬਹੁਤ ਹੈ ਮੇਰੇ ਵਾਸਤੇ ਤਾਂ, ਮੈਂ ਕਿਹਾ ਹੈ ਵੀ ਤੂੰ ਮੈਨੂੰ ਰਾਹ ਦੇਤਾ ਕਿ ਨਾ ਆਪਾਂ ਨੂੰ ਪਤਾ ਲੱਗ ਜੂਗਾ ਕੱਲ ਨੂੰ, ਨਾਲੇ ਸੱਚਾਈ ਸਭ ਦੇ ਸਾਹਮਣੇ ਆਊਗੀ।
ਸਹੀ ਗੱਲ ਆ, ਇੰਨਾ ਹੀ ਬਹੁਤ ਆ।
ਲੋਕ ਵੀ ਕਹਿੰਦੇ ਆ, ਪਿੰਡ ਵਾਲੇ ਸਾਰੇ ਇਹ ਗੱਲ ਕਹਿੰਦੇ ਆ ਵੀ ਤੁਸੀਂ ਜਿਹੜਾ ਇਹ ਬੁੜੀ ਦਾ ਸੱਚ ਹੈ ਸਾਹਮਣੇ ਕਿਉਂ ਨਹੀਂ ਲਿਆਉਂਦੇ ਲੋਕਾਂ ਦੇ, ਹੈ?
ਹੂੰ,
ਮੈਂ ਕਹਿ ਦਿੰਦਾ ਚੱਲ ਕੋਈ ਨਹੀਂ ਕੋਈ ਨਹੀਂ, ਉਹ ਜਾਣੇ ਉਹ ਜਾਣੇ, ਪਰ ਇਹ ਆਖਰਲੀ ਗੱਲ ਕਰਾ ਕੇ ਹਟੂਗੀ।
ਦੇਰ ਆਏ ਦਰੁਸਤ ਆਏ, ਪਰ ਇੱਕ ਗੱਲ ਦੱਸਾਂ, ਹੁਣ ਤਾਂ ਇਹਦਾ ਅੰਤ ਹੀ ਆ ਜਮਾ।
ਹੂੰ, ਅੰਤ ਹੀ ਹੈ ਹੁਣ ਤਾਂ ਗੱਲ ਹੀ ਨਹੀਂ ਕੋਈ ਹੈਗੀ ਨਾ, ਚੱਲ ਕੋਈ ਗੱਲ ਨਹੀਂ।
ਹਾਂ, ਅੰਤ ਹੀ ਆ ਇਹਦਾ, ਕਪੱਤੀ ਜਨਾਨੀ ਦਾ। ਮੈਂ ਇਹੀ ਜੀ ਜਨਾਨੀ ਨਹੀਂ ਦੇਖਣੀ ਜਿਹੀ ਜੀ ਇਹ ਹੈ ਮਨਿੰਦਰ ਦੀ ਸੱਸ, ਸੜੇ ਹਾਣ।
ਹੂੰ, <laughs> ਚੱਲ ਕੋਈ ਗੱਲ ਨਹੀਂ, ਤੂੰ ਹੁਣ ਐਂ- ਇੰਨਾ ਉਹ ਨਾ ਕਰ, ਫਿਰ ਵੀ ਤੇਰੀ ਕੁੜਮਣੀ ਹੈ, ਲਾਡਲੀ ਕੁੜਮਣੀ ਹੈ।
ਹੂੰ, ਲਾਡਲੀ ਨਾ ਕਿਤੇ ਹੋਰ, ਮੈਨੂੰ ਤਾਂ ਉਹ ਪਹਿਲੇ ਦਿਨੋਂ ਵਿਆਹ ਵਰਗੀ ਲੱਗਦੀ ਆ।
ਹੂੰ। ਹਾਂ।
ਤੇ ਮੈਂ ਇਹ ਕਹਿੰਦੀ ਸੀ ਤੇ ਪੀਣਾ ਸੱਟੇ ਆਉਂਦੇ ਚੱਕੀ ਤੇ।
ਹਾਂ। ਪੀਣਾ ਮੈਂ ਸਿੱਟੇ ਹੋਣਾਗਾ, ਨਾਲੇ ਮੈਂ ਸਾਗ ਲੈਣ ਜਾਂਦਾ ਸੀ, ਮੈਂ ਜੇ ਸਾਗ ਲੈ ਆਉਣਾਗਾ।
ਹਾਂ।
ਤੇ ਦੂਜਾ ਆਪਣਾ ਕੀ ਕਹਿੰਦੇ ਹੁੰਦੇ ਹੈਗੇ, ਆਪਣੇ ਘਰੇ ਨਾਜਰ ਆਊਗਾ।
ਅੱਛਾ।
ਹਾਂ, ਤੇ ਉੱਥੇ ਪੈਸੇ ਰੱਖੇ ਹੈਗੇ ਤੇ ਉਹ ਲੈ ਕੇ ਜਾਊਗਾ ਦਸ ਹਜ਼ਾਰ ਰੁਪਏ, ਕੁੜੀ ਕੋਲੇ ਜਾਣਾ ਕਹਿੰਦਾ ਕੱਲ ਨੂੰ ਕੋਈ ਲੋੜ ਲੋੜ ਹੋ ਉਹਨਾਂ ਨੂੰ, ਤੇ ਉਹ ਲੈ ਕੇ ਜਾਊਗਾ, ਫੜਾ ਦਈਏ, ਮੇਰੇ ਮਗਰੋਂ ਆਇਆ ਤਾਂ ਮੈਂ ਜਾਣਾਗਾ।
ਅੱਛਾ।
ਤੇ ਤੂੰ ਮੈਨੂੰ ਜੀ ਚਾਹ ਦੀ ਘੁੱਟ ਬਣਾ ਦੇ ਮਾੜੀ ਜੀ।
ਚਾਹ ਦੀ ਘੁੱਟ ਮੈਂ ਬਣਾ ਦਿੰਨੀ ਆ। ਟਰੈਕਟਰ ਲੈ ਕੇ ਜਾਉਂਗੇ ਕਿ?
ਟਰੈਕਟਰ ਵੀ ਲੈ ਕੇ ਆਣਾ ਸਾਰਾ, ਦੇਖ ਲੈ ਬੁਰਾ ਹਾਲ ਹੋਇਆ ਪਿਆ, ਧਵਾ ਧੋਣਾ ਵੀ ਹੈ, ਧਵਾਉਣਾ ਦੱਸ ਗਾਹਾਂ ਕਿਸੇ ਹੋਰ ਤੋਂ, ਆਪ ਪਾਣੀ ਮਾਰਨਾ ਉੱਥੇ ਮੋਟਰ ਤੇ ਜਾ ਕੇ ਜਾ ਕੇ ਪੈਪ ਲਾ ਦੂੰ ਤੇ।
ਤਵਾ ਲਿਆ ਇਹਨੂੰ। ਆਹੋ, ਤੇ ਉਹਨਾਂ ਦੇ ਮੁੰਡੇ ਨੇ ਉੱਥੇ ਉਹ ਕ- ਕਰਕੇ ਉਹ ਗੱਡੀ ਧੋਣ ਵਾਲਾ ਉੱਥੇ।
ਨਾ ਉਹ ਗੱਡੀਆਂ ਧੋਣ ਵਾਲਾ ਉੱਥੇ ਆਪਾਂ ਨਹੀਂ ਲੈ ਕੇ ਆਉਂਦੇ, ਪੈਸੇ ਕੌਣ ਭਰੂਗਾ? ਆਪਣੇ ਗੱਲ ਝਾੜਾਂ ਨੂੰ ਲੱਗਦੇ ਪੈਸੇ, ਤੂੰ ਤਾਂ ਕਮਲੀ ਜਾਂਗੀ।
ਚੱਲ ਚੰਗਾ, ਬਣਾਉਣੀ ਆ ਘੁੱਟ ਚਾਹ।
ਹਾਂ, ਜਾਂ ਚਾਹ ਦੀ ਘੁੱਟ ਬਣਾ ਲੈ ਨਾਲ ਤਾਂ, ਤੇ ਫਿਰ ਮੈਂ ਜਾਣਾਗਾ।
ਕਦ ਕੁ ਨੂੰ ਆਊਗਾ ਨਾਜਰ?
ਦੇਖੋ ਕਹਿੰਦਾ ਸੀ, ਕਹਿੰਦਾ ਵੀ ਮੈਂ ਤਾਂ ਆਉਂਗਾ ਚਾਰ ਵਜੇ ਸ਼ਾਮ ਨੂੰ, ਜੇ ਕਈ ਵਾਰੀ ਮੈਂ ਨਾ ਹੋਇਆ ਉਹ ਤਾਂ ਵੈਸੇ ਮੈਂ ਉਹਨੂੰ ਕਿਹਾ ਸੀ ਚੱਲ ਚਾਹ ਦੀ ਘੁੱਟ ਲੈ ਕੇ ਆ ਬਣਾ ਕੇ।
ਚੱਲ ਠੀਕ ਆ, ਕੋਈ ਨਾ ਕੋਈ ਨਾ, ਮੈਂ ਬਣਾਉਣੀ ਆ ਬਣਾਉਣੀ ਆ ਬਣਾਉਣੀ ਆ ਚਾਹ ਬਣਾਉਣੀ।
ਆਏ।
ਥੱਕ ਜਾਂਦੇ ਆ ਕੁੱਤੇ ਭਗਾਈ ਦੀ।
ਬਿੱਲੇ ਭਾਈ, ਪਾਣੀ ਪੀ ਲੈ ਮੁੰਡਿਆ। ਮੈਨੂੰ ਐ ਦੱਸ, ਤੂੰ ਸਾਰਾ ਦਿਨ ਹੀ ਫਿਰਦਾ ਰਹਿਣਾ, ਕਦੇ ਉੱਧਰ ਵਗ ਗਿਆ, ਉੱਧਰੋਂ ਆ ਗਿਆ, ਉੱਧਰ ਵਗ ਗਿਆ, ਕੁਛ ਬਣੂਗਾ ਵੀ ਆਪਣੇ ਕੇਸ ਕੂਸ ਦਾ ਕਿ ਐਂ ਭੱਜ ਦੌੜੀ ਰਹੂ ਤੈਨੂੰ?
ਉਹ ਭੂਆ, ਜੇ ਕੁਛ ਬਣੂਗਾ ਤਾਂ ਹੀ ਫਿਰਦਾ ਮੈਂ ਵੀ ਭੌਂਕਦਾ ਭੁੱਖਾ ਤੇ ਆਇਆ ਹੈ। ਬਾਕੀ ਜਿਹੜਾ ਵਕੀਲ ਆਪਾਂ ਕਰਿਆ ਨਾ, ਉਹਨੇ ਪੂਰੀ ਜ਼ਿੰਮੇਵਾਰੀ ਲਈ ਆ। ਉਹ ਕਹਿੰਦਾ ਭਾਵੇਂ ਇੱਧਰਲੀ ਇੱਧਰ ਹੋ ਜੇ, ਇਹਨਾਂ ਨੂੰ ਸਜ਼ਾ ਦਵਾ ਕੇ ਛੱਡਾਂਗੇ।
ਅੱਛਾ ਅੱਛਾ, ਫੇਰ ਤਾਂ ਵਧੀਆ। ਚੱਲ ਮੈਂ ਤਾਂ ਆਪ ਆਹੀ ਦਿਨ ਉਡੀਕਦੀ ਆਂ, ਪਰਮਾਤਮਾ ਪਤਾ ਨਹੀਂ ਕਦੋਂ ਦਿਖਾਊਗਾ ਵੀ ਕਦੋਂ ਇਹਦੇ ਸ਼ਿੰਦਰਪਾਲ ਦੇ ਪਾਪਾ ਦਾ ਘੜਾ ਭਰੇ, ਮੈਂ ਮੇਰੇ ਭਰਾ ਦਾ ਹੱਸਦਾ ਵਸਦਾ ਪਰਿਵਾਰ ਇਹਦੀ ਨਿਉ ਜੜ ਅੱਗੇ ਵੱਧਦੀ ਦੇਖਾਂ। ਨਹੀਂ ਤੈਨੂੰ ਪਤਾ ਹੈ ਪੁੱਤ, ਪਾਪਾ ਦਾ ਘੜਾ ਤਾਂ ਭਰਦੇ ਹੀ ਹੁੰਦਾ ਹੈ ਆਖਰਕਾਰ ਇੱਕ ਦਿਨ।
ਭੂਆ, ਹਾਂ ਇਹ ਤਾਂ ਗੱਲ ਹੈਗੀ ਆ ਭੂਆ ਹੈ। ਫਿਰ ਤਾਂ ਜੇ ਪਾਪਾ ਦਾ ਘੜਾ ਭਰੀ ਨਾ, ਫਿਰ ਤਾਂ ਹਰੇਕ ਪਾਪ ਹੀ ਕਰੀ ਜਾਵੇ, ਚੰਗੇ ਨੂੰ ਤਾਂ ਹਰੇਕ ਹੀ ਮਾਰਦੇ।
ਹੂੰ, ਤਾਂ ਹੀ ਤਾਂ ਹੈਗਾ।
ਨਾਲੇ ਮੈਂ ਐਂ ਕਹਿੰਦਾ ਸੀ, ਜਿੱਦੇ ਦਾ ਜਵਾਕ ਜੇ ਵਾਲਾ ਆਪਣੇ ਘਰੇ ਹੋਇਆ ਹਨਾ, ਵੀ ਖੁਸ਼ੀ ਆਉਣ ਵਾਲੀ ਹੋਈ ਆ ਤੇ ਸਾਰੇ ਰਾਹ ਹੀ ਖੁੱਲਦੇ ਜਾਂਦੇ ਆ।
ਹਾਂ,
ਮਹਾਰਾਜ ਨੇ ਮੈਨੂੰ ਐ ਲੱਗਦਾ ਵੀ ਆਪਣੇ ਵੀ ਸਿੱਧੇ ਦਿਨ ਲਿਆਉਣੇ ਸ਼ੁਰੂ ਕਰਤੇ।
ਇਹ ਤਾਂ ਹੈ ਪੁੱਤ, ਬਸ ਹੁਣ ਸਭ ਕੁਝ ਹੋ ਗਿਆ, ਇੱਕ ਆ ਜ਼ਮੀਨ ਵਾਲਾ ਕੇਸ ਵਾਲਾ ਫੈਸਲਾ ਤੁਹਾਡੇ ਹੱਕ 'ਚ ਹੋ ਜੇ ਬਸ, ਫੇਰ ਤਾਂ ਆਪਾਂ ਜਮੀ ਗੰਗਾ ਨਹਾ ਲਈਏ।
ਉਹ ਸੱਚਾ ਜ਼ਮੀਨ ਵਾਲੀ ਗੱਲ ਤੋਂ ਯਾਦ ਆ ਗਈ, ਮੈਂ ਤੈਨੂੰ ਐ ਪੁੱਛਦਾ ਸੀ ਕੋਈ ਫੁੱਫੜ ਨਾਲ ਹੋਈ ਆ ਗੱਲਬਾਤ ਕਿ ਨਹੀਂ ਹੋਈ? ਫੋਨ ਹੀ ਨਹੀਂ ਚੱਕਦਾ, ਦੋ ਦਿਨ ਹੋ ਗਏ।
ਨਾ ਮੈਨੂੰ ਐ ਦੱਸ, ਤੇਰਾ ਫੁੱਫੜ ਜਦੋਂ ਤੇਰਾ ਫੋਨ ਨਹੀਂ ਚੱਕਦਾ, ਭਲਾ ਮੇਰਾ ਫੋਨ ਕਿੱਥੋਂ ਚੱਕਦਾ? ਵੀ ਉਹਨੂੰ ਰੁੜ ਜਾਣੇ ਨੂੰ ਅਕਲ ਨਹੀਂ, ਮੌਤ ਨਹੀਂ, ਉਹਦਾ ਐ ਨਹੀਂ ਪਤਾ ਕਿੱਥੇ ਉਜੜਿਆ ਹੋਊ, ਐ ਨਹੀਂ ਪਤਾ ਦੱਸਦਾ ਨਹੀਂ ਕਰਦਾ ਨਹੀਂ, ਉਹ ਐ ਨਹੀਂ ਪਤਾ ਖਨੌਰੀ ਬਾਰਡਰ ਤੇ ਜਾ ਰਿਹਾ ਹੋਵੇ।
ਉਹ ਦੱਸ ਤਾਂ ਦੇਵੇ ਜਾ ਕੇ ਤਾਂ, ਚੱਲ ਧਰਨੇ ਤੇ ਬਹਿ ਜੇ ਭਾਵੇਂ, ਆ ਹੁਣ ਚੱਲੀ ਜਾਂਦੇ ਆ ਆਪਣੇ ਗੁਰੂਆਂ ਦੇ ਦਿਨ, ਭਾਵੇਂ ਫਤਿਹਗੜ੍ਹ ਮੱਥਾ ਟੇਕ ਆਵੇ, ਗੱਲ ਤਾਂ ਗੱਲ ਦੀ ਆ। ਮੈਨੂੰ ਤਾਂ ਐਂ ਡਰ ਲੱਗਦਾ ਵੀ ਸ਼ਿੰਦਰਪਾਲ ਨਾ ਕਿਤੇ ਊਂ ਰਗੜਦੇ ਰਾਹ 'ਚ ਹੀ ਇਹਨੂੰ ਆਸੇ-ਪਾਸੇ ਦੇ ਕੇ ਪੈਸੇ ਕਿਸੇ ਨੂੰ।
ਉਹਦੇ ਕਰਮਾਂ 'ਚ ਫਤਿਹਗੜ੍ਹ ਸਾਹਿਬ ਜਾਣਾ ਕਿੱਥੇ ਲਿਖਿਆ ਬੇਸੂਰੇ ਦੇ, ਇੱਥੇ ਫਿਰਦਾ ਹੋਊ ਤਾਂ ਹੱਲ ਹੱਲ ਕਰਦਾ, ਨਾਲੇ ਉਹ ਮਰਨ ਵਾਲਾ ਕਿਤੇ, ਉਹਨੂੰ ਤਾਂ ਉਹ ਨਹੀਂ ਪੱਥਰਾਂ ਦੀ ਮਾਰ ਪੈਂਦੀ ਇਹੋ ਜਿਹੇ ਨੂੰ।
ਇੱਕ ਆ ਫੋਨਾਂ ਨੇ ਲਹੂ ਪੀ ਰੱਖਿਆ ਭੂਆ, ਆ ਕੇ ਦੇਖ ਲਈ, ਇੱਕ ਦੀਆਂ ਸੌ ਸੁਣਾਊਗਾ। ਜੇ ਆਪਦੀ ਗਲਤੀ ਮੰਨ ਗਿਆ ਤਾਂ ਕਹਿ ਦੀ, ਐ ਨਹੀਂ ਗਲਤੀ ਮੰਨਣੀ ਵੀ ਭਾਈ ਮੈਂ ਦੱਸ ਕੇ ਨਹੀਂ ਗਿਆ ਜਾਂ ਫੋਨ ਨਹੀਂ ਚੱਕਿਆ, ਸਮਾਂ ਉੱਤੋਂ ਦੀ ਆਪਣੇ ਪਊ ਆ ਕੇ।
ਇਹ ਤਾਂ ਉਹ ਆਦਤ ਤੋਂ ਮਜਬੂਰ ਹੈ ਸ਼ੁਰੂ ਤੋਂ ਹੀ, ਪਹਿਲਾਂ ਵੀ ਉਹ ਹੀ ਕਰਦਾ, ਇੱਕ ਦਿਨ ਕਹਿ ਕੇ ਦਸ ਦਿਨ ਨਾ ਆਉਂਦਾ, ਮਰ ਕੇ ਦੱਸ ਕੇ ਨਾ ਜਾਂਦਾ, ਵਾਸਤਾ ਨਾ ਵਗ ਜਾਂਦਾ, ਮਹੀਨਾ ਮਹੀਨਾ ਮੁੜਦਾ ਨਾ। ਜੇ ਕਹਿ ਦਿੰਦੇ ਘਰੇ ਆਏ ਨੂੰ ਵੀ ਭਾਈ ਦੱਸ ਤਾਂ ਜਾਇਆ ਕਰ, ਉੱਤੋਂ ਫਿਰ ਲੜਾਈ ਕਰ ਲੈਂਦਾ।
ਉਹ ਚਲੋ ਤਾਂ ਉਦੋਂ ਤਾਂ ਕੋਈ ਗੱਲ ਹੋਰ ਸੀ, ਹੁਣ ਹੋਰ ਆ, ਹੁਣ ਆਪਣਾ ਰੌਲਾ ਰੱਪਾ ਚੱਲੀ ਜਾਂਦਾ, ਮੜੀ ਜਿਹੀ ਆਪਦੀ ਬਚਤ ਚੰਗੀ ਹੁੰਦੀ ਆ। ਤੈਨੂੰ ਤਾਂ ਮੈਂ ਦੱਸਿਆ ਨਹੀਂ ਭੂਆ, ਪਹਿਲਾਂ ਮੇਰੇ ਪਿੱਛੇ ਵੀ ਗੁੰਡੇ ਲਾਤੇ ਸੀ ਇਹਨੇ, ਲਾਡੀ ਨੇ ਗੱਡੀ ਮਾਰੀ ਮੇਰੇ 'ਚ, ਉਦੋਂ ਸੱਟਾਂ ਫੇਟਾਂ ਜੀਆਂ ਕਈ ਵੱਜ ਗਈਆਂ ਸੀ ਮੇਰੇ।
ਹਾਏ ਮੈਂ ਮਰ ਜਾ, ਲੈ ਦੱਸ। ਧਿਆਨ ਰੱਖਿਆ ਕਰ ਭਾਈ, ਜਦੋਂ ਉਹੀ ਗੱਲ ਆ, ਬੰਦਾ ਨਾ ਬਰਿਆਈ ਆ ਰਹੀ ਹੋਵੇ ਉਹਦੇ ਅੰਦਰ, ਫੇਰ ਨਹੀਂ ਦੇਖਦਾ ਹੈਗਾ, ਅੰਨਾ ਹੋ ਜਾਂਦਾ ਹੈ।
ਉਹ ਇਸੇ ਗੱਲ ਦਾ ਡਰ ਤਾਂ ਮੈਨੂੰ ਆ, ਤਾਂ ਹੀ ਤਾਂ ਮੈਂ ਫੁੱਫੜ ਦਾ ਸੰਸਾ ਕਰਦਾ।
ਫੁੱਫੜ ਦਾ ਤੂੰ ਨਾ ਸੰਸਾ ਕਰਿਆ ਕਰ, ਉਹਦਾ ਕੀ ਹੈਗਾ, ਤੂੰ ਨਾ ਆਪ ਧਿਆਨ ਰੱਖਿਆ ਕਰ ਆਪਦਾ ਬਸ। ਬਸ ਮੈਨੂੰ ਤਾਂ ਸੋਡੀ ਫਿਕਰ ਹੈ ਸਾਰਾ ਦਿਨ, ਹੋਰ ਕੁਛ ਨਹੀਂ ਹੈਗਾ।
ਚੱਲ ਦੇਖਦੇ ਆ, ਐਂ ਤਾਂ ਆ ਹੀ ਜਾਊਗਾ ਕਿਸੇ ਪਾਸਿਓਂ ਗੇੜੇ ਖਾਂਦਾ, ਕਹਿ ਕੇ ਤਾਂ ਹੀ ਗਿਆ ਸੀ, ਕਹਿੰਦਾ ਮੈਂ ਕੋਈ ਸਬੂਤ ਵਾਲੇ ਕੋਲੇ ਜਾਣਾ ਵੀ ਪੱਕੇ ਸਬੂਤ ਆ ਉਹਦੇ ਕੋਲੇ। ਬਾਕੀ ਸੱਚ ਆਏ ਆ ਭੂਆ ਗੱਲ ਵੀ ਮਨਿੰਦਰ ਦਾ ਪਿਓ ਆਊ ਆਪਣੇ ਘਰੇ ਕੱਲ ਨੂੰ ਹੈ, ਤੇ ਉਹਦੇ ਕੋਲੇ ਨਾ ਜਿਹੜੇ ਸਬੂਤ ਆ, ਉਹ ਕਹਿੰਦਾ ਸੀ ਵੀ ਇਹਨਾਂ ਦੇ ਗਲ 'ਚ ਰੱਸਾ ਪਿਆ ਹੀ ਲੈ, ਪੱਕੇ ਸਬੂਤ ਆ ਉਹਦੇ ਕੋਲੇ ਸਾਰੇ।
ਅੱਛਾ, ਮੈਨੂੰ ਐ ਦੱਸ ਕਾਲੇ, ਤੂੰ ਤਾਂ ਪੁੱਤ ਭੋਲਾ ਹੈਗਾ, ਹਰੇਕ ਦੇ ਮਗਰ ਲੱਗ ਜਾਂਦਾ। ਜੇ ਮਨਿੰਦਰ ਦੇ ਪਿਓ ਕੋਲੇ ਪੱਕੇ ਸਬੂਤ ਹੈਗੇ ਤੇ ਤਾਂ ਉਹ ਪਹਿਲਾਂ ਕਿਉਂ ਨਾ ਬੋਲਿਆ, ਹੁਣ ਕਿਉਂ ਬੋਲਦਾ ਉਹ?
ਉਹ ਪਹਿਲਾਂ ਫਿਰ ਉਹੀ ਗੱਲ, ਤੈਨੂੰ ਐਂ ਲੱਗਦਾ ਕਿ ਸ਼ਿੰਦਰਪਾਲ ਪਹਿਲਾਂ ਕਿਸੇ ਨੂੰ ਐ ਕੁਸਕਣ ਦੇ ਦਿੰਦੀ? ਪਹਿਲਾਂ ਉਹਨੇ ਉਹਨੂੰ ਰੋਟੀ ਸਿੱਟਤੀ, ਕਹਿੰਦੀ ਵੀ ਮੈਂ ਅੱਧੀ ਜ਼ਮੀਨ ਉਹਦੇ ਨਾਂ ਕਰਾ ਦੂੰ ਮਨਿੰਦਰ ਦੇ, ਅੱਗੇ ਵੀ ਤੂੰ ਭਾਈ ਕੋਈ ਗੱਲਬਾਤ ਨਾ ਕਰੀ। ਉਹ ਅਗਲੇ ਨੂੰ ਐ ਹੁੰਦਾ ਹੀ ਆਪਦੀ ਧੀ ਦਾ, ਹਰੇਕ ਹੀ ਧੀ ਪੁੱਤ ਦਾ ਚੰਗਾ ਚਾਹੁੰਦਾ ਹੁੰਦਾ। ਉਹ ਚੱਲ ਨਹੀਂ ਬੋਲਿਆ, ਉਹ ਤਾਂ ਮੁੜ ਕੇ ਜਦੋਂ ਮੁੱਕਰ ਗਈ ਤੇ ਮਨਿੰਦਰ ਦੇ ਪਿਓ ਤੇ ਰੇਪ ਕੇਸ ਪਵਾ ਕੇ ਉਹਨੂੰ ਜੇਲ੍ਹ 'ਚ ਫਸਾਤਾ। ਉਹਦੀਆਂ ਤਾਂ ਅੱਖਾਂ ਹੀ ਮਗਰੋਂ ਖੁੱਲੀਆਂ ਵੀ ਮੇਰੇ ਨਾਲ ਧੋਖਾ ਹੋ ਗਿਆ।
ਉਹ ਪਤਾ ਲੱਗਾ ਕਦੇ ਹੁਣ ਇਹਦਾ ਤੈਨੂੰ?
ਤੇ ਜੇ ਅਸੀਂ ਨਾ ਕਢਾ ਕੇ ਲਿਆਉਂਦੇ ਮੈਂ ਤੇ ਫੁੱਫੜ, ਅੰਦਰੋਂ ਥੋੜਾ ਹੀ ਨਿਕਲਦਾ ਸੀ ਉਹ।
ਬਈ ਮੈਂ ਤਾਂ ਉਹਨੂੰ ਬਥੇਰਾ ਕਿਹਾ ਤੀ ਵੀ ਭਾਈ ਤੂੰ ਮੇਰੇ ਭਰਾ ਦਾ ਦੋਸਤ ਹੈ ਵੇ, ਮਾੜਾ ਮੋਟਾ ਦੇਖ ਲੈ, ਹੱਕ ਸੱਚ ਤੇ ਖੜ ਜਾਈਦਾ ਹੁੰਦਾ। ਉਹ ਕਿਹੜਾ ਉਹਨੇ ਸੁਣਿਆ, ਜਦੋਂ ਐਨ ਸਿਰ 'ਚ ਪਈ ਐ ਉਦੋਂ ਪਤਾ ਲੱਗਿਆ ਫਿਰ।
ਚੱਲ ਕੋਈ ਨਹੀਂ, ਹੁਣ ਉਹ ਆਊਗਾ, ਵੇਖਦੇ ਆ ਕੀ ਕਹਿੰਦਾ ਚਾਚਾ ਹੈ, ਪਤਾ ਲੱਗ ਜੂਗਾ।
ਹਾਂ
ਬਾਕੀ ਚੱਲ ਆਪਣਾ ਤਾਂ ਹੁਣ ਫਾਇਦਾ ਹੀ ਕਰੂ ਉਹ।
ਚਲ ਉਹੀ ਗੱਲ ਐ, ਸਿਆਣਿਆਂ ਦੀ ਕਹਾਵਤ ਹੈ ਕਿ ਦੇਰ ਆਏ ਦਰੁਸਤ ਆਏ, ਪਤਾ ਲੱਗੇ ਤੋਂ ਤਾਂ ਆਇਆ, ਚਾਨਣ ਤਾਂ ਹੋਇਆ ਉਹਨੂੰ।
ਹਾਂ ਹਾਂ, ਅਕਲ ਤਾਂ ਫਿਰ ਉਹੀ ਗੱਲ ਵੀ ਬਾਕੀ ਸਿਆਣੇ ਕਹਿੰਦੇ ਹੁੰਦੇ ਆ, ਮਰੇ ਦੇ ਮੂੰਹ ਨੂੰ ਘਿਓ ਲਾਉਣ ਵਾਲੀ ਗੱਲ ਹੁੰਦੀ ਆ, ਮਗਰੋਂ ਅਕਲ ਆਵੇ ਨਾ ਆਵੇ, ਜਦੋਂ ਕੇਰਾ ਹੀ ਹੁਣ ਜੇਲ੍ਹ ਦੀਆਂ ਖਾਇਆ ਆ ਹੈ।
ਹਾਂ ਤੂੰ ਹੁਣ ਮੈਨੂੰ ਇਹ ਦੱਸ, ਤੂੰ ਚਾਹ ਪਾਣੀ ਪੀਏਗਾ?
ਚਲ ਚਾਹ ਦਾ ਭੂਆ ਕਰ ਲਾ, ਮੈਂ ਤਾਂ ਰੋਟੀ ਵੀ ਖਾਣੀ ਸੀ। ਹੈਂ, ਤੇ ਹਰਪ੍ਰੀਤ ਕੀ ਕਰੀ ਜਾਂਦੀ ਆ?
ਚੱਲ ਮੈਂ ਰੋਟੀ ਵੀ, ਮੇਰੀ ਗੱਲ ਸੁਣ। ਹਰਪ੍ਰੀਤ ਤਾਂ ਪਈ ਆ ਅੰਦਰ, ਮੈਂ ਉਹਨੂੰ ਕਿਹਾ ਤੂੰ ਪੈ ਜਾ ਭਾਈ, ਮਹਾ ਨਾ ਨੂੰ ਕਿ ਹਟੀ ਤੀ ਦਵਾਈ ਬੂਟੀ ਦੇਤੀ, ਤੂੰ ਉਹਦਾ ਵੀ ਫਿਕਰ ਨਾ ਕਰਿਆ ਕਰ, ਉਹ ਤਾਂ ਮੈਂ ਆਪੀ ਗੌਰ ਰੱਖਦੀ ਹਾਂ।
ਦਵਾਈ ਬੂਟੀ ਲੈ ਲਈ ਉਹਨੇ? ਉਹ ਮੈਨੂੰ ਤਾਂ ਸਾਰੇ ਪਾਸੇ ਕਲਪਨਾ ਰਹਿੰਦੀ ਆ, ਜੇ ਬਾਹਰ ਜਾ ਵੜਦਾ ਤਾਂ ਇਹਦੀ ਹਰਪ੍ਰੀਤ ਦੀ ਕਲਪਨਾ ਰਹਿੰਦੀ ਆ ਵੀ ਇਹ ਨਹੀਂ ਪਤਾ ਤੈਨੂੰ ਝਕਰਨੀ ਦੇ ਕੇ ਜਾ ਕੇ ਉੱਥੇ ਭਾਂਡਿਆਂ ਤੇ ਜਾਂ ਲੀੜਿਆਂ ਤੇ ਬਹਿ ਜੇ, ਹੋਰ ਭਾਰ ਭਰੋਟਾ ਚੱਕ ਲੇ।
ਹਮ। ਨਹੀਂ ਨਹੀਂ, ਹੁਣ ਤਾਂ ਮੈਂ ਉਹਦੀ ਰੱਖਦੀ ਆ ਨਿਗਾਹ ਪੂਰੀ, ਖੜਕਾ ਕੇ ਰੱਖਦੀ ਆ, ਉਹਨੂੰ ਘੂਰ ਵੀ ਦਿੰਦੀ ਆ ਵੀ ਭਾਈ ਟਿਕੀ ਰਿਹਾ ਕਰ, ਵੀ ਹੁਣ ਮੁੰਡਾ ਤੇਰੇ ਕਿ ਨਹੀਂ ਗੌਰ ਰੱਖੇ, ਕੋਈ ਬਾਹਰਲੇ ਕੰਮਾਂ 'ਚ ਗੌਰ ਰੱਖੇ, ਬਸ ਘਰ ਦੀ ਫਿਕਰ ਨਾ ਕਰਿਆ ਕਰ, ਤੂੰ ਆਹ ਕੰਮ ਕਰ ਲੈ, ਮੈਂ ਧਰਦੀ ਆ ਚਾਹ ਦੀ ਘੁੱਟ, ਆਜਾ ਖਾ ਲਈ ਰੋਟੀ ਫਿਰ।
ਕੋਈ ਨੀ ਕੋਈ ਨਹੀਂ, ਇਹ ਤਾਂ ਭੂਆ ਕਰ ਹੀ ਲਵਾਂਗੇ ਆਪਾਂ। ਜਿੱਥੋਂ ਆਪਾਂ ਉੱਜੜ ਕੇ ਆਏ ਸੀ ਨਾ, ਉੱਥੇ ਹੀ ਜਾ ਕੇ ਬਸਾਂਗੇ, ਤੂੰ ਦੇਖੀ ਜਾਈਂ। ਉਵੇਂ ਹੀ ਮੇਰੇ ਪਿਓ ਦਾ ਹੱਸਦਾ ਬਸਦਾ ਘਰ ਫੇਰ ਆਪਾਂ ਹੈਂ ਖੁਸ਼ ਕਰ ਦਿਆਂਗੇ ਸਾਰਿਆਂ ਨੂੰ ਉੱਥੇ।
ਸਹੀ ਗੱਲ ਹੈ ਪੁੱਤ, ਉਹ- ਉਹੀ ਗੱਲ ਹੈ, ਰੱਬ ਦੇ ਘਰੇ ਨੇਰ ਨਹੀਂ ਹੁੰਦਾ, ਦੇਰ ਜ਼ਰੂਰ ਹੁੰਦੀ ਹੈਗੀ ਹੈਂ।
ਐ ਸਹੀ ਗੱਲ ਆ ਭੂਆ ਤੇਰੀ।
ਹਾਂ, ਜਦੋਂ ਇਹ ਚੰਗਾ ਆ ਜਾ ਫਿਰ।
ਚੱਲ ਕੋਈ ਨਹੀਂ, ਤੂੰ ਘਰ ਚਾਹ ਪਾਣੀ ਕੋਈ ਨਹੀਂ। ਤੇਰੀ ਭੂਆ ਵੀ ਕਿੰਨਾ ਕਰਦੀ ਆ, ਇਹਨੂੰ ਵੀ ਆਏ ਆ ਵੀ ਮੇਰੇ ਭਰਾ ਦਾ ਘਰ ਦੁਬਾਰੇ ਵਸ ਜੇ।
ਕੀ ਕਰਾਂ, ਸਾਰਾ ਪਲਾਨ ਚੌਪਟ ਹੋ ਗਿਆ, ਕਿਸੇ ਨੇ ਨਹੀਂ ਸੁਣੀ ਹੈਗੀ, ਰੋਣ ਦਾ ਵੀ ਕੋਈ ਫਾਇਦਾ ਨਹੀਂ ਹੋਇਆ। ਮੈਂ ਤਾਂ ਨਾ ਮੈਡਮ ਨੂੰ ਵੀ ਕਹਿਤਾ ਸੀਗਾ ਵੀ ਇਹ ਤਾਂ ਮੇਰੇ ਖੱਬੇ ਹੱਥ ਦਾ ਖੇਡ ਆ। ਹੁਣ ਕੀ ਕਰਾਂ, ਮੈਨੂੰ ਲੱਗਦਾ ਨਾ ਸਾਰੇ ਰਸਤੇ ਬੰਦ ਹੋ ਗਏ, ਜਾਊਂ ਕਿੱਥੇ ਮੈਂ? ਤੁਸੀਂ
ਹਾਂ- ਹਾਂਜੀ, ਮੈਂ ਡਰੋ ਨਾ, ਮੈਂ ਤੁਹਾਡੀ ਹੈਲਪ ਕਰਨ ਆਈ ਸੀਗੀ।
ਹੈਲਪ?
ਹਾਂਜੀ, ਘਰੇ ਤਾਂ ਮੇਰੇ ਤੋਂ ਨਾ ਗੱਲ ਨਹੀਂ ਹੋਈ ਤੁਹਾਡੇ ਨਾਲ, ਤੇ ਨਾ ਸਾਨੂੰ ਮਾਫ ਕਰਿਓ, ਅਸੀਂ ਤੁਹਾਡੇ ਨਾਲ ਕੋਈ ਹੈਲਪ ਨਹੀਂ ਕਰ ਸਕੇ।
ਨਹੀਂ ਨਹੀਂ, ਕੋਈ ਗੱਲ ਨਹੀਂ, ਤੁਸੀਂ ਮਾਫੀ ਕਿਉਂ ਮੰਗਦੇ ਹੋ? ਤੁਸੀਂ ਤਾਂ ਬਹੁਤ ਚੰਗੇ ਲੱਗਦੇ ਹੋ ਮੈਨੂੰ।
ਮੈਂ ਤੁਹਾਨੂੰ ਆਹੀ ਕਹਿੰਦੀ ਸੀਗੀ, ਮੈਂ ਨਾ ਤੁਹਾਡੀ ਮਜਬੂਰੀ ਸਮਝਦੀ ਆ। ਇੱਕ ਤੁਸੀਂ ਕੁੜੀ ਹੋ, ਉੱਤੋਂ ਐ ਘਰ ਘਰ ਕੰਮ ਮੰਗਣਾ ਕਿੱਡਾ ਔਖਾ ਲੱਗਦਾ। ਬਾਕੀ ਤੁਹਾਡਾ ਪਿਓ ਬਿਮਾਰ ਆ, ਧੀਆਂ ਨੂੰ ਤਾਂ ਮਾਂ ਪਿਓ ਨਾਲ ਹੀ ਸਾਰਾ ਕੁਝ ਹੁੰਦਾ। ਜੇ ਤੁਸੀਂ ਨਾ ਕਰੋਗੇ ਤਾਂ ਉਹਨਾਂ ਦਾ ਹੋਰ ਕੌਣ ਕਰੂਗਾ?
ਹਾਂਜੀ, ਇਹ ਤਾਂ ਗੱਲ ਹੈਗੀ ਹੈ। ਚਲ ਕੋਈ ਨਾ ਭੈਣੇ, ਤੂੰ ਕੋਈ ਟੈਨਸ਼ਨ ਨਾ ਲੈ, ਮੈਂ ਤਾਂ ਕੋਈ ਹੋਰ ਘਰ ਵੇਖ ਲੈਣੀ ਆ, ਨਹੀਂ ਨਾਲ ਦੇ ਪਿੰਡ ਚੱਲ ਜਾਊਂਗੀ।
ਮੈਂ ਤਾਂ ਕੰਮ ਤੇ ਰੱਖ ਹੀ ਲੈਂਦੀ, ਰੱਬ ਦਿੱਤਾ ਸਾਰਾ ਕੁਛ ਆ, ਜੇ ਚਾਰ ਪੈਸੇ ਤੈਨੂੰ ਦਿੱਤੇ ਜਾਣਗੇ ਤਾਂ ਕੋਈ ਘਾਟਾ ਨਹੀਂ ਪੈਂਦਾ। ਪਰ ਮੇਰੀ ਚੱਲਦੀ ਮੇਰੀ ਸੱਸ ਦੀ ਆ ਘਰੇ, ਜਿਵੇਂ ਉਹ ਕਹਿੰਦੀ ਆ ਨਾ ਸਾਨੂੰ ਤਾਂ ਉਵੇਂ ਕਰਨਾ ਪੈਂਦਾ, ਤਾਂ ਕਰਕੇ ਮੈਂ ਉਹਨਾਂ ਸਾਹਮਣੇ ਕੁਝ ਬੋਲ ਨਹੀਂ ਸਕੀ ਤੁਹਾਨੂੰ।
ਕੋਈ ਗੱਲ ਨਹੀਂ ਭੈਣੇ, ਮੈਨੂੰ ਤਾਂ ਨਾ ਉੱਥੇ ਦੇਖ ਕੇ ਹੀ ਪਤਾ ਲੱਗ ਗਿਆ ਸੀਗਾ ਵੀ ਤੂੰ ਘਰਾਣੇ ਘਰ ਦੀ ਐ, ਇੰਨੀ ਸ਼ਰੀਫ ਆ। ਚੱਲ ਕੋਈ ਨਾ, ਜਦੋਂ ਵੱਡੇ ਹੁੰਦੇ ਆ ਨਾ ਘਰ 'ਚ, ਫਿਰ ਮੰਨਣੀ ਪੈਂਦੀ ਹੈ ਵੱਡਿਆਂ ਦੀ ਵੀ।
ਮੈਂ ਨਾ ਤੁਹਾਨੂੰ ਇੱਕ ਘਰ ਦੱਸਦੀ ਆ, ਤੁਹਾਨੂੰ ਉੱਥੇ ਕੰਮ ਮਿਲ ਜੂਗਾ। ਨਾਲੇ ਨਾ ਉਹ ਬੰਦੇ ਵੀ ਬਹੁਤ ਵਧੀਆ ਨੇ, ਨਾਲੇ ਹੁਣ ਉਹਨਾਂ ਨੂੰ ਲੋੜ ਆ ਕਿਸੇ ਕੰਮ ਵਾਲੀ ਦੀ।
ਕੋਈ ਗੱਲ ਨਹੀਂ ਭੈਣੇ, ਮੈਨੂੰ ਤਾਂ ਉੱਥੇ ਵੇਖਣ ਸਾਰ ਹੀ ਪਤਾ ਲੱਗ ਗਿਆ ਸੀ ਕਿ ਤੂੰ ਤਾਂ ਘਰਾਣੇ ਘਰ ਦੀ ਹੈਗੀ। ਤੇਰਾ ਮੂੰਹ ਹੀ ਦੱਸਦਾ ਸੀਗਾ ਕਿ ਤੂੰ ਮੈਨੂੰ ਕੰਮ ਦੇਣਾ ਚਾਹੁੰਦੀ ਆ। ਚੱਲ ਕੋਈ ਗੱਲ ਨਹੀਂ, ਸੱਸਾਂ ਦੇ ਸਾਹਮਣੇ ਤਾਂ ਕਿਸੇ ਦੀ ਨਹੀਂ ਚੱਲਦੀ ਹੁੰਦੀ, ਤੂੰ ਟੈਨਸ਼ਨ ਨਾ ਲੈ।
ਇਹ ਥੋੜੀ ਭਲੇ ਮਾਨਸੀ ਆ ਕਿ ਤੁਸੀਂ ਮੇਰੇ ਬਾਰੇ ਇੰਨਾ ਚੰਗਾ ਸੋਚਦੇ ਹੋ। ਨਹੀਂ ਅੱਜ ਕੱਲ ਕੌਣ ਕਿਸੇ ਬਾਰੇ ਚੰਗਾ ਸੋਚਦਾ। ਮੈਂ ਨਾ ਤੁਹਾਨੂੰ ਇੱਕ ਘਰ ਦੱਸਦੀ ਆ, ਉੱਥੇ ਤੁਹਾਨੂੰ ਜ਼ਰੂਰ ਕੰਮ ਮਿਲ ਜੂਗਾ। ਮੈਂ ਤਾਂ ਹੀ ਤੁਹਾਡੇ ਪਿੱਛੇ ਆਈ ਸੀਗੀ, ਉੱਥੇ ਤਾਂ ਮੈਂ ਕੁਝ ਬੋਲ ਨਹੀਂ ਸਕੀ, ਪਰ ਕਿਉਂਕਿ ਆਏ ਨਾ ਸਾਡੀ ਉਹਨਾਂ ਨਾਲ ਬਣਦੀ ਨਹੀਂ ਹੈਗੀ, ਮਤਲਬ ਮੇਰੀ ਤਾਂ ਬਣਦੀ ਆ, ਪਰ ਮੇਰੇ ਘਰ ਦੇ ਥੋੜੇ ਉਹਦੇ ਬੁਲਾ ਕੇ ਰਾਜੀ। ਮੇਰੇ ਜੇਠ ਜਠਾਣੀ ਕਾ ਘਰ ਹੀ ਆ ਤੇ ਉਹਨਾਂ ਨੂੰ ਕੰਮ ਵਾਲੀ ਦੀ ਲੋੜ ਵੀ ਹੈਗੀ ਆ। ਤੇ
ਤੁਹਾਨੂੰ ਪੱਕਾ ਪਤਾ ਮੈਨੂੰ ਕੰਮ ਮਿਲ ਜੂ?
ਹਾਂ ਹਾਂ ਪੱਕਾ ਪਤਾ ਮੈਨੂੰ, ਉਹ ਤੁਹਾਨੂੰ ਕੰਮ ਤੇ ਰੱਖ ਲੈਣਗੇ, ਕਿਉਂਕਿ ਨਾ ਉਹ ਪ੍ਰੈਗਨੈਂਟ ਆ ਵਿਚਾਰੀ ਤੇ ਉਹ ਤੋਂ ਕੰਮ ਨਹੀਂ ਹੁੰਦਾ ਘਰੇ, ਤੇ ਤਾਂ ਕਰਕੇ ਮੈਂ ਕਹਿੰਦੀ ਸੀ ਮੈਂ ਤੁਹਾਨੂੰ ਉੱਥੇ ਲੈ ਜਾਂਦੀ ਆ, ਹਨਾ।
ਇਹ ਤਾਂ ਗੱਲ ਸਹੀ ਆ, ਕਹਿੰਦੇ ਹੁੰਦੇ ਪ੍ਰੈਗਨੈਂਟ ਜਨਾਨੀ ਦੀ ਸੇਵਾ ਕਰਨ 'ਚ ਤਾਂ ਨਾ ਰੱਬ ਵੀ ਆਪ ਬੋੜਦਾ ਗਾ। ਚੱਲ ਵਧੀਆ।
ਮੈਂ ਤੁਹਾਨੂੰ ਐਂ ਕਹਿੰਦੀ ਸੀ ਮੈਂ ਲੈ ਤਾਂ ਜਾਂਦੀ ਆ, ਚੱਲ ਜੇ ਉਹ ਤੁਹਾਨੂੰ ਰੱਖ ਵੀ ਲੈਂਦੇ ਆ ਤਾਂ ਭੈਣ ਬਣ ਕੇ ਪਲੀਜ਼ ਇੱਕ ਰਿਕਵੈਸਟ ਹੀ ਆ ਵੀ ਕਦੇ ਨਾ ਮੇਰੀ ਨੀਵੀਂ ਨਾ ਪੈਣ ਦੇਈ, ਇਹ ਹੋ ਜੇ ਵੀ ਉੱਥੇ ਜਾ ਕੇ ਕੋਈ ਇਹੋ ਜਿਹੀ ਗੱਲਬਾਤ ਹੋ ਜੇ, ਕੱਲ ਨੂੰ ਉਹ ਮੈਨੂੰ ਦੋਸ਼ ਦੇਣ। ਮੈਂ ਤੇਰੇ ਬਾਰੇ ਭਲਾ ਹੀ ਸੋਚਦੀ ਆ।
ਨਹੀਂ ਨਹੀਂ, ਤੂੰ ਟੈਨਸ਼ਨ ਨਾ ਲੈ, ਮੈਂ ਤੈਨੂੰ ਕੋਈ ਲਾਂਭਾ ਨਹੀਂ ਆਉਣ ਦਿੰਦੀ ਗੀ। ਨਾਲੇ ਆਪਾਂ ਨੂੰ ਕੋਈ ਦੇਖ ਨਾ ਲੱਗੇ, ਆਪਾਂ ਚੱਲੀਏ।
ਹਾਂ, ਮੈਂ ਵੀ ਇਹੀ ਕਹਿੰਦੀ ਸੀ, ਅੱਜ ਮੈਂ ਤੁਹਾਨੂੰ ਘਰ ਦਿਖਾ ਲੈਂਦੀ ਆ, ਅੱਗੇ ਤੁਹਾਡੀ ਗੱਲਬਾਤ ਉਹਨਾਂ ਨਾਲ ਕਰਵਾ ਦੂੰਗੀ ਮੈਂ।
ਹਾਂ, ਚਲੋ।
ਚਲ ਆ ਜਾਓ।
ਠੀਕ ਆ, ਆਜੋ।